ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਹੋਣਾ ਦੀ ਅਗਵਾਈ ਹੇਠ ਜ਼ਿਲ੍ਹਾ police ਬਹੁਤ ਬਿਹਤਰੀਨ ਕੰਮ ਕਰ ਰਹੀ ਹੈ। ਨਸ਼ੇ ਨੂੰ ਠੱਲ ਪਾਉਣ ਲਈ ਅਤੇ ਨਸ਼ਾ ਸੌਦਾਗਰਾਂ ਨੂੰ ਨਕੇਲ ਪਾਉਣ ਲਈ ਬਹੁਤ ਹੀ ਜ਼ਬਰਦਸਤ ਕੰਮ ਕੀਤਾ ਜਾ ਰਿਹਾ। ਤੁਹਾਨੂੰ ਸਭ ਨੂੰ ਪਤਾ ਹੈ ਕਿ ਔੜ ਗੁੜੱਪੜ ਜਿਹੜਾ ਏਰੀਆ, ਜਿਹੜੀ ਸਬ ਡਿਵੀਜ਼ਨ ਹੈ, ਇਹ ਨਸ਼ਿਆਂ ਕਰਕੇ ਬਹੁਤ ਬਦਨਾਮ ਹੈ। ਆਏ ਦਿਨ ਨਸ਼ਾ ਤਸਕਰਾਂ ਤੇ ਪਰਚੇ ਤਾਂ ਹੁੰਦੇ ਰਹਿੰਦੇ ਆ, ਲੇਕਿਨ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਉਹਨਾਂ ਦੀ ਅਗਵਾਈ ਹੇਠ ਜਿਹੜਾ ਉਪਰਾਲਾ ਇੱਕ ਹੋਰ ਬਹੁਤ ਖਾਸ ਹੈ, ਉਹ ਇਹ ਹੈ ਕਿ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੀ property ਨੂੰ ਫਰੀਜ਼ ਕੀਤਾ ਜਾ ਰਿਹਾ, ਅਟੈਚ ਕੀਤਾ ਜਾ ਰਿਹਾ। ਹੁਣ ਤਾਜ਼ਾ ਮਾਮਲਾ ਔੜ ਤੋਂ ਸਾਹਮਣੇ ਆਇਆ, ਜਿੱਥੇ ਡੀਐਸਪੀ ਰਾਜਕੁਮਾਰ ਪਹੁੰਚਦੇ ਆ ਅਤੇ ਆਰਡਰ ਜਿਹੜੇ ਆ ਚਿਪਕਾਏ ਜਾਂਦੇ ਆ। ਇੱਕ ਔਰਤ ਜਿਸ ਦਾ ਨਾਮ ਸੰਦੀਪ ਕੌਰ ਦੱਸਿਆ ਜਾ ਰਿਹਾ, ਜਿਸ ਦੇ ਪਤੀ ਦਾ ਨਾਮ ਲਵਪ੍ਰੀਤ ਹੈ, ਜਿਸ ਤੇ ਕਮਰਸ਼ੀਅਲ ਕੁਆਂਟੀਟੀ ਦਾ ਪਰਚਾ ਹੈ, ਜਿਸ ਦੀ 47 ਲੱਖ 36 ਹਜ਼ਾਰ ਦੀ property ਜਿਹੜੀ ਹੈ, ਆਲੀਸ਼ਾਨ ਘਰ ਦੀ ਜਿਹੜੀ property ਹੈ, ਉਸ ਨੂੰ ਫਰੀਜ਼ ਕੀਤਾ ਗਿਆ ਹੈ। ਜਿਹੜੇ ਆਰਡਰ ਨੇ ਉਸ ਦੇ ਘਰ ਦੇ ਬਾਹਰ ਚਿਪਕਾਏ ਗਏ ਹਨ। ਔਰ ਡੀਐਸਪੀ ਰਾਜਕੁਮਾਰ ਨੇ ਮੌਕੇ ਤੇ ਇਹ ਵੀ ਗੱਲ ਦੱਸੀ ਹੈ ਕਿ ਪਿਛਲੇ ਦਿਨਾਂ ਵਿੱਚ ਜਿਹੜੀ ਇਹ ਫਰੀਜ਼ ਤੇ ਅਟੈਚਮੈਂਟ ਦੀ ਪ੍ਰਕਿਰਿਆ ਚੱਲੀ ਹੈ, ਉਸ ਤੋਂ ਸਮਝੀਏ ਤਾਂ ਤਕਰੀਬਨ 2 ਕਰੋੜ 9 ਲੱਖ ਦੀ ਜਿਹੜੀ property ਹੈ ਉਹ ਅਟੈਚ ਕੀਤੀ ਗਈ ਹੈ। ਤੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਉਹਨਾਂ ਦੀ ਅਗਵਾਈ ਹੇਠ, ਡੀਐਸਪੀ ਰਾਜਕੁਮਾਰ ਉਹਨਾਂ ਦੀ ਅਗਵਾਈ ਹੇਠ ਔੜ police ਮੈਡਮ ਇੰਸਪੈਕਟਰ ਨਰੇਸ਼ ਕੁਮਾਰੀ ਉਹਨਾਂ ਦੇ ਉਪਰਾਲਾ ਸਦਕਾ ਬਹੁਤ ਅੱਛਾ ਕੰਮ ਕਰ ਰਹੀ ਹੈ, ਬਹੁਤ ਬਿਹਤਰੀਨ ਕੰਮ ਕਰ ਰਹੀ ਹੈ, ਕਿਉਂਕਿ ਇਸ ਦੇ ਨਾਲ ਇੱਕ ਮੈਸੇਜ ਜਿਹੜਾ ਸਪਸ਼ਟ ਜਾਂਦਾ ਹੈ ਕਿ ਨਸ਼ਾ ਤਸਕਰ ਮਾੜੀਆਂ ਜਿਹੜੀਆਂ ਲਾਮਤਾਂ ਆ ਇਹਨਾਂ ਨੂੰ ਜਦ ਵਧਾਉਂਦੇ ਆ ਔਰ ਇਹਨਾਂ ਲਾਮਤਾਂ ਕਰਕੇ ਆਪ ਪੈਸੇ ਕਮਾਉਣ ਦੀ ਕੋਸ਼ਿਸ਼ ਕਰਦੇ ਆ, ਲੋਕਾਂ ਦੇ ਨਿਆਣਿਆਂ ਨੂੰ ਗਲਤ ਪਾਸੇ ਲਾਉਂਦੇ ਆ, ਪਿੱਛੇ ਸੋਚ ਕੀ ਹੁੰਦੀ ਹੈ? ਇਹੀ ਹੁੰਦੀ ਹੈ ਕਿ ਜਲਦ ਤੋਂ ਜਲਦ ਪੈਸਾ ਕਮਾਉਣਾ, ਵੱਡੇ ਘਰ ਬਣਾਉਣੇ ਆ, ਮੋਟਰਸਾਈਕਲ ਗੱਡੀਆਂ ਲੈਣੀਆਂ। ਤਾਂ police ਨੇ ਇਹ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਇਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨਸ਼ਾ ਵੇਚ ਕੇ ਬਣਾਉਣਗੇ, ਉਹਨਾਂ ਨੂੰ ਇਸੇ ਤਰੀਕੇ ਫਰੀਜ਼ ਕੀਤਾ ਜਾਵੇਗਾ ਔਰ ਇਹਨਾਂ ਦੇ ਹੱਥ ਸਿਰਫ ਖਾਲੀ ਡਫਲੀ ਰਹਿ ਜਾਵੇਗੀ। ਤਾਂ ਇੱਕ ਤਾੜਨਾ ਵੀ ਹੈ ਕਿ ਮਾੜੇ ਕੰਮ ਛੱਡ ਕੇ ਇਹ ਕੋਈ ਚੱਜ ਦਾ ਕੰਮ ਧੰਦਾ ਕਰਨ, ਮੁੱਖ ਧਾਰਾ ਨਾਲ ਜੁੜਨ, ਨਹੀਂ ਤਾਂ ਇਸੇ ਤਰੀਕੇ police ਵੱਲੋਂ ਸਖਤ ਕਾਰਵਾਈ ਕੀਤੀ ਜਾਵੇਗੀ। ਦਿਖਾਉਂਦੇ ਤੁਹਾਨੂੰ ਮੌਕੇ ਤੇ ਪੂਰੀ ਤਸਵੀਰਾਂ।
ਅਫਸਰ ਥਾਣਾ ਔੜ ਵੱਲੋਂ ਇੰਸਪੈਕਟਰ ਨਰੇਸ਼ ਕੁਮਾਰੀ ਵੱਲੋਂ ਇਹ ਜਿਹੜੀ ਨਸ਼ਾ ਸਮਗਲਰ ਹੈਗਾ, ਇਹਨਾਂ ਦੀ property ਅਟੈਚ ਕਰਾਈ ਗਈ, ਜਿਹਦਾ ਨਾਮ ਸੰਦੀਪ ਕੌਰ ਵਾਈਫ ਆਫ ਲਵਪ੍ਰੀਤ ਹੈ ਔਰ ਇਹਦੇ ਤੇ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਦਰਜ ਹੈ। ਅੱਜ ਕੱਲ੍ਹ ਇਹ ਜੇਲ੍ਹ 'ਚ ਹੈਗੀ।
ਸੋ ਇਹਦੀ ਇਹ property ਜਿਹੜੀ ਕੋਠੀ ਬਣਾਈ ਗਈ ਹੈ, ਉਹ ਨਸ਼ੇ ਦੀ ਕਮਾਈ ਤੋਂ ਬਣਾਈ ਗਈ ਹੈ, ਜਿਹਦੀ ਕੁੱਲ ਕੀਮਤ 47,36,000 ਰੁਪਏ ਹੈ। ਸੋ ਇਹਨੂੰ ਫਰੀਜ਼ ਕਰਨ ਦੇ ਆਰਡਰ ਜਿਹੜੇ ਹੋਏ ਹੈ ਔਰ ਅੱਜ ਅਸੀਂ ਇਹ ਫਰੀਜ਼ਿੰਗ ਜਿਹੜੇ ਆਰਡਰ ਹੈਗੇ ਆ, ਉਹ ਇਹਨਾਂ ਦੇ ਘਰ ਮੂਹਰੇ ਚਿਪਕਾਏ ਆ।
ਕੁੱਲ ਕਿੰਨੇ ਮਾਮਲੇ ਦਰਜ ਨੇ ਇਸ ਤਰ੍ਹਾਂ ਇਹਨਾਂ ਤੇ?
ਇਹਦੇ ਤੇ ਕਮਰਸ਼ੀਅਲ ਕੁਆਂਟੀਟੀ ਦਾ ਇੱਕ ਹੀ ਮਾਮਲਾ ਦਰਜ ਹੈ, ਲੇਕਿਨ ਇਹਦੇ ਪਰਿਵਾਰਕ ਮੈਂਬਰਾਂ ਤੇ ਸਾਰਿਆਂ ਤੇ ਮੁਕੱਦਮੇ ਦਰਜ ਹੈ। ਜਿਹੜਾ ਇਹਦਾ ਘਰ ਵਾਲਾ ਹੈ ਲਵਪ੍ਰੀਤ, ਉਹਦੇ ਤੇ ਵੀ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਦਰਜ ਹੈ। ਇਹਦੇ ਫਾਦਰ ਹੈਗੇ ਜਰਨੈਲ ਜੈਲੀ, ਉਹਨਾਂ ਦੇ ਖਿਲਾਫ ਵੀ ਬਹੁਤ ਸਾਰੇ ਮੁਕੱਦਮੇ ਦਰਜ ਹੈ। ਇਹਦੇ ਚਾਚਾ ਦੇਬੀ ਹੈ, ਉਹਦੇ ਖਿਲਾਫ ਮੁਕੱਦਮੇ ਦਰਜ ਹੈ ਔਰ ਇਹਦੀ ਮਾਤਾ ਕਮਲੇਸ਼, ਜਿਹੜੀ ਅੱਜ ਕੱਲ੍ਹ ਮਫਰੂਰ ਚੱਲ ਰਹੀ ਹੈ, ਉਹਦੇ ਖਿਲਾਫ ਵੀ ਮੁਕੱਦਮੇ ਦਰਜ ਹੈ। ਸੋ ਸਾਰਾ ਇਹ ਪਰਿਵਾਰ ਜਿਹੜਾ ਹੈਗਾ ਇਸ ਕੰਮ ਵਿੱਚ ਮੁਲੱਵਸ ਹੈਗਾ।
ਸਰ, ਜਿਹੜੇ ਕਿ ਫਰਦ ਹੋ ਗਿਆ, ਇੰਦਰਾਜ ਹੋ ਗਿਆ, ਨਾਮ ਦਰਜ ਹੋ ਜਾਂਦਾ ਇਹਨਾਂ ਤੇ ਰੈਡ ਐਂਟਰੀ ਹੁੰਦੀ ਕਿ ਨਹੀਂ ਹੁੰਦੀ?
ਬਿਲਕੁਲ, ਹੁਣ ਜਿਹੜਾ ਫਰੀਜ਼ਿੰਗ ਆਰਡਰ ਹੋਣ ਤੋਂ ਬਾਅਦ ਇਹਨਾਂ ਦੇ ਰੈਵਨਿਊ ਰਿਕਾਰਡ ਦੇ ਵਿੱਚ ਇੰਦਰਾਜ ਹੋ ਜਾਏਗਾ ਔਰ ਇਹ ਇਸ property ਨੂੰ ਨਾ ਵੇਚ ਸਕਣਗੇ, ਨਾ ਹੀ ਕੋਈ ਇਹਨੂੰ ਅੱਗੇ ਡਿਸਪੋਜ਼ ਆਫ ਹੋਰ ਕਿਸੇ ਤਰ੍ਹਾਂ ਕਰ ਸਕਦਾ।
ਸਰ, ਜ਼ਿਆਦਾਤਰ ਇਹ ਜਿਹੜੇ property ਅੱਜ ਕੱਲ੍ਹ ਖਰੀਦਦੇ ਆ, ਉਹੀ ਖਰੀਦਦੇ ਜਿਨ੍ਹਾਂ ਦੀ ਕੋਈ ਫਰਦ ਨਹੀਂ ਹੁੰਦੀ ਜਾਂ ਕਿਸੇ ਰਿਸ਼ਤੇਦਾਰ ਜਾਂ ਕਿਸੇ ਆਂਢ ਗੁਆਂਢ ਜਾਂ ਕਿਤੇ ਹੋਰ ਸੱਜਣ ਮਿੱਤਰ ਦੇ ਨਾਂ 'ਤੇ ਜਾਂ ਗੱਡੀਆਂ, ਇਹ ਉਸੇ ਖਰੀਦਦੇ, ਉਹਨਾਂ 'ਤੇ ਕੀ ਕਾਰਵਾਈ ਹੋਊਗੀ?
ਜੀ। ਅਗਰ ਕੋਈ ਸਾਨੂੰ ਪਤਾ ਲੱਗਦਾ ਹੈ ਕਿ ਇਹਨਾਂ ਦੀ ਕਮਾਈ ਦੁਆਰਾ ਕਿਸੇ ਰਿਸ਼ਤੇਦਾਰ ਦੇ ਨਾਂ ਤੇ ਇਹਨਾਂ ਨੇ property ਕਮਾਈ ਹੈ ਔਰ ਉਸ ਰਿਸ਼ਤੇਦਾਰ ਦੇ ਕੋਲ ਆਪਣੀ ਕੋਈ ਕਮਾਈ ਦਾ ਸਾਧਨ ਨਹੀਂ, then ਅਸੀਂ ਉਸ ਚੀਜ਼ ਨੂੰ ਵੀ ਫਰੀਜ਼ ਕਰਾ ਸਕਦੇ ਹਾਂ। ਤੁਸੀਂ ਪਿਛਲੇ ਟਾਈਮ 'ਚ ਦੇਖਿਆ ਹੋਣਾ, SHO ਔੜ ਵੱਲੋਂ ਹੀ ਜਿਹੜੇ ਹੈਗੇ ਆ ਕੁਛ property ਫਰੀਜ਼ ਕਰਾਈਆਂ ਗਈਆਂ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਵਹੀਕਲ ਵੀ ਜਿਹੜੇ ਹੈਗੇ ਉਹ ਫਰੀਜ਼ ਕਰਾਏ ਗਏ। ਸੋ DTO ਦੇ ਵੀ ਅੰਦਰਾਜ ਹੋ ਜਾਂਦਾ, ਉਹ ਵਹੀਕਲ ਦੀ ਡਿਸਪੋਜ਼ਲ ਵੀ ਨਹੀਂ ਕਰ ਸਕਦੇ।
ਸਰ, ਕਈ ਵੇਲੇ ਪਤਾ ਹੈ ਗੱਲ ਚੱਲਦੀ ਹੈ ਵੀ ਸਾਹਮਣੇ ਇਹਨਾਂ ਦਾ ਕੋਈ ਪ੍ਰੂਫ ਨਹੀਂ ਸਾਹਮਣੇ ਆਉਂਦਾ, ਜਿੱਦਾਂ ਕਈ ਵੇਲੇ ਨਹੀਂ ਪ੍ਰਾਪਰਟੀਆਂ ਲੈ ਕੇ ਜਾਂ ਇਹਨਾਂ ਦੇ ਕੋਈ ਬੇਟੇ ਦੇ ਜਾਂ ਨੂੰਹ ਦੇ ਨਾਂ 'ਤੇ ਜਾਂ ਮੀਟਰ ਵਗੈਰਾ ਲੱਗੇ ਤਾਂ ਉਸ ਤੋਂ ਵੀ ਕੋਈ ਕਾਰਵਾਈ ਹੋ ਸਕਦੀ ਹੈ?
ਬਿਲਕੁਲ ਬਿਲਕੁਲ, ਉਹਦੀ ਵੀ ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਕੇ ਉਸ ਚੀਜ਼ ਨੂੰ ਫਰੀਜ਼ ਕਰਾਇਆ ਜਾਂਦਾ।
ਸਰ।
ਅਗਰ ਇਹ property ਸਾਬਤ ਹੋ ਜਾਂਦਾ ਕਿ ਉਸ ਬੰਦੇ ਕੋਲ ਕੋਈ ਹੋਰ ਕਮਾਈ ਦਾ ਸਾਧਨ ਨਹੀਂ ਹੈ, ਇਹ ਨਸ਼ੇ ਵੇਚ ਕੇ ਜਿਹੜੀ property ਕਮਾਈ ਗਈ ਹੈ, ਉਹ ਚਾਹੇ ਉਸ ਬੰਦੇ ਦੇ ਨਾਂ ਹੋਏ, ਚਾਹੇ ਉਹਦੇ ਕਿਸੇ ਰਿਸ਼ਤੇਦਾਰ ਦੇ ਨਾਂ ਤੇ ਹੋਏ, ਉਸ property ਨੂੰ SHO ਨੂੰ ਪਾਵਰ ਹੈ, ਉਹਨੂੰ ਫਰੀਜ਼ ਕਰਵਾ ਦਿੰਦਾ ਹੈ। ਫਰੀਜ਼ ਦਾ ਮਤਲਬ ਅਟੈਚ ਹੋ ਜਾਂਦੀ ਹੈ property ਸਰਕਾਰ ਦੇ ਨਾਲ।
ਅਟੈਚ ਹੋ ਜਾਂਦੀ ਹੈ ਸਰਕਾਰ ਤੇ।
ਔਰ ਇਹ ਜਿਹੜੀ ਹੈਗੀ ਆ ਆਰਡਰ ਜਿਹੜਾ SHO ਪਾਸ ਕਰਨ ਤੋਂ ਬਾਅਦ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਦਾ, ਜਿਹੜੀ ਇਸ ਚੀਜ਼ ਦੀ ਦੋਸ਼ੀ ਨੂੰ ਮੌਕਾ ਦੇਣ ਤੋਂ ਬਾਅਦ ਉਸ ਆਰਡਰ ਨੂੰ 30 ਦਿਨ ਦੇ ਵਿੱਚ ਵਿੱਚ ਕਨਫਰਮ ਕਰਦਾ ਕਿ ਹਾਂ, ਇਹ ਆਰਡਰ ਸਹੀ ਪਾਸ ਕੀਤਾ ਗਿਆ। ਸੋ ਇਸ property ਦੇ ਆਰਡਰ ਜਿਹੜੇ ਹੈਗੇ SHO ਨੇ ਪਾਸ ਕੀਤੇ ਸੀ, ਉਹ ਕੰਪੀਟੈਂਟ ਅਥਾਰਟੀ ਵੱਲੋਂ ਕਨਫਰਮ ਹੋ ਗਿਆ। ਹੁਣ ਇਹਨਾਂ ਦਾ ਅੰਦਰਾਜ ਜਿਹੜਾ ਰੈਵਨਿਊ ਰਿਕਾਰਡ 'ਚ ਹੋ ਜਾਏਗਾ, ਇਹ property ਨੂੰ ਕਿਸੇ ਤਰ੍ਹਾਂ ਵੀ ਡਿਸਪੋਜ਼ ਆਫ ਨਹੀਂ ਕਰ ਸਕਦੇ ਔਰ ਫਰਦਰ ਜਿਹੜੀ ਕਾਰਵਾਈ ਕਰਕੇ ਇਹਦੀ ਫੋਰਫੀਚਰ ਦੀ ਕਾਰਵਾਈ ਹੋਏਗੀ, then ਜਿਹੜੀ ਹੈਗੀ ਆ ਸਰਕਾਰ ਇਸ property ਨੂੰ ਆਪਣੇ ਕਬਜ਼ੇ 'ਚ ਲੈ ਲਏਗੀ।
ਤੇ ਮਤਲਬ ਹੈ ਕਿ ਇਹਦੀ ਕਾਰਵਾਈ ਪੂਰੀ ਹੋਣ ਤੋਂ ਬਾਅਦ ਜਦੋਂ ਕਬਜ਼ੇ ਵਿੱਚ ਲੈ ਲੈਂਦੇ ਆ, ਕੀ ਇਹਦੀ ਕੋਈ ਨਿਲਾਮੀ ਹੁੰਦੀ ਆ ਜਾਂ ਕੀ ਹੁੰਦਾ ਆ?
ਬਿਲਕੁਲ, ਫਸਟ ਸਟੇਜ ਹੈਗੀ ਜਿਹੜੀ ਫਰੀਜ਼ਿੰਗ ਆਰਡਰ ਹੁੰਦੇ ਆ, ਉਹਦੇ ਵਿੱਚ ਅਟੈਚ ਹੋ ਗਈ property, ਹੁਣ ਇਹ ਡਿਸਪੋਜ਼ ਆਫ ਸੇਲ ਨਹੀਂ ਕਰ ਸਕਦੇ, ਵੇਚ ਨਹੀਂ ਸਕਦੇ। Then ਇਹਨਾਂ ਤੋਂ ਫੇਰ ਪ੍ਰੋਸੀਡਿੰਗ ਚੱਲਣਗੀਆਂ ਔਰ ਜਦੋਂ ਇਹ ਆਰਡਰ ਪਾਸ ਹੋ ਜਾਣਗੇ ਫੋਰਫੀਚਰ ਦੇ, ਫਿਰ ਜਿਹੜੀ ਸਰਕਾਰ ਆਪਣੇ ਕਬਜ਼ੇ 'ਚ ਲੈ ਲਏਗੀ। ਉਹ ਨਿਲਾਮੀ ਉਹ ਤੋਂ ਬਾਅਦ ਕਰਦੀ ਹੈ ਕੰਪੀਟੈਂਟ ਅਥਾਰਟੀ ਜਿਹੜੀ ਉਸ ਚੀਜ਼ ਨੂੰ ਅੱਗੇ ਪਰਸਿਊ ਕਰਦੀ ਹੈ, ਫਿਰ ਨਿਲਾਮੀ ਕਰੇ ਜਾਂ ਉਹਨੂੰ ਆਪਣੇ ਢੰਗ ਨਾਲ ਕਿਸੇ ਹੋਰ ਨਾਲ ਯੂਜ਼ ਕਰੇ, ਫਿਰ ਉਹਨਾਂ ਦੇ ਕਬਜ਼ੇ 'ਚ ਚਲੇ ਜਾਂਦੇ।
ਮਤਲਬ ਉਹਨਾਂ ਦੀ ਨਹੀਂ ਰਹਿੰਦੀ। ਹਾਂਜੀ, ਇਸੇ ਲਈ ਇਹ ਸਵਾਲ ਪੁੱਛੇ ਕਿਉਂ ਕਈਆਂ ਦੇ ਸਵਾਲ ਸੀ ਕਿ ਸਾਨੂੰ ਸਿੱਧੀ ਭਾਸ਼ਾ ਵਿੱਚ ਸਮਝ ਨਹੀਂ ਆਉਂਦੀ ਰਸੀਦ ਫੀਲ ਕਿਆ ਹੋ ਜਾਂਦਾ।
ਬਿਲਕੁਲ ਨਹੀਂ, ਬਿਲਕੁਲ ਤੁਹਾਡਾ ਵਾਜਿਬ ਸਵਾਲ ਹੈ ਔਰ ਮੈਂ ਸਮਝਦਾ ਇਹਦੇ ਨਾਲ ਕਲੀਅਰ ਹੋ ਗਿਆ।
ਠੀਕ ਹੈ ਜੀ, ਸ਼ੁਕਰੀਆ।
ਸਭ ਤੋਂ ਪਹਿਲਾਂ ਤਾਂ ਸ਼ੁਕਰੀਆ। ਜਿਹੜਾ ਪਿਛਲੇ 1 ਸਾਲ ਤੋਂ ਮਾਨਯੋਗ ਐਸਐਸਪੀ ਸਾਹਿਬ ਸਾਡੇ ਡਾਕਟਰ ਮਹਿਤਾਬ ਸਿੰਘ ਆਈਪੀਐਸ ਔਰ ਸਾਡੇ ਡੀਐਸਪੀ ਸਾਹਿਬ ਸ਼੍ਰੀ ਰਾਜਕੁਮਾਰ ਬਜਾਜ ਜੀ, ਇਹਨਾਂ ਵੱਲੋਂ ਜਿਹੜਾ ਲਗਾਤਾਰ ਸਾਡੀ ਜੁਆਇੰਟਲੀ ਇਸ ਚੀਜ਼ ਦੇ ਉੱਤੇ ਇੱਕ ਪ੍ਰਾਇਓਰਟੀ ਦੇ ਹਿਸਾਬ ਨਾਲ ਐਫਰਟ ਕੀਤਾ ਜਾ ਰਿਹਾ ਕਿ ਜਿੰਨੇ ਵੀ ਨਸ਼ਾ ਸਮਗਲਰ ਨੇ, ਅਗਰ ਬਾਰ-ਬਾਰ ਉਹਨਾਂ ਨੂੰ ਦੱਸਣ ਤੋਂ ਬਾਅਦ ਵੀ, ਉਹਨਾਂ ਨੂੰ ਇਹ ਸੁਨੇਹਾ ਦੇਣ ਤੋਂ ਬਾਅਦ ਵੀ ਉਹ ਆਪਣੇ ਇਸ ਕੰਮਾਂ ਤੋਂ ਬਾਜ਼ ਨਹੀਂ ਆ ਰਹੇ, ਤਾਂ ਉਹਨਾਂ 'ਤੇ ਅਸੀਂ ਜਿਹੜਾ ਹੈਗਾ ਲਗਾਤਾਰ ਰਜਿਸਟ੍ਰੇਸ਼ਨ ਕਰ ਰਹੇ ਹਾਂ। ਕਿਉਂਕਿ ਤੁਸੀਂ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਔੜ ਗੜਾਪੜ ਕਾਫੀ ਬਦਨਾਮ ਰਿਹਾ ਹੈ ਪਿਛਲੇ ਸਮੇਂ ਤੋਂ, ਉਹਦੇ 'ਚ ਇਹ ਲਗਾਤਾਰ ਐਫਰਟ ਕਰਦੇ ਹਾਂ। ਅਸੀਂ ਰਜਿਸਟ੍ਰੇਸ਼ਨਸ ਵੀ ਕੀਤੀਆਂ ਨੇ ਅਤੇ ਇੱਥੇ ਜਿਹੜੇ ਐਡਿਕਸ਼ਨ ਦੇ ਵਿੱਚ ਸੀਗੇ ਬਹੁਤ ਸਾਰੇ ਨੌਜਵਾਨ ਆਪਣੇ ਆਲੇ ਦੁਆਲੇ ਪਿੰਡਾਂ ਦੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਭਰਤੀ ਕਰਾਇਆ। ਅਤੇ ਸਭ ਤੋਂ ਵੱਡੀ ਜਿਹੜੀ ਅਸੀਂ ਇਸ ਚੀਜ਼ ਦੇ ਵਿੱਚ ਇੱਕ ਜਿਹੜੀ ਅਹਿਮ ਭੂਮਿਕਾ ਹੈਗੀ ਆ, ਉਹ ਇਹ ਵੀ ਹੈ ਕਿ ਪ੍ਰੋਪਰਟੀਜ਼ ਅਸੀਂ ਇਹਨਾਂ ਦੀਆਂ ਤਸਦੀਕ ਕਰਕੇ, ਵੈਰੀਫਾਈ ਕਰਕੇ, ਆਇਡੈਂਟੀਫਾਈ ਕਰਕੇ ਉਹਨਾਂ ਨੂੰ ਫਰੀਜ਼ ਕੀਤਾ, ਅਟੈਚ ਕਰਾਤਾ।
ਆਉਣ ਵਾਲੇ ਸਮੇਂ ਵਿੱਚ ਵੀ ਅਜਿਹਾ ਦੇਖਿਆ ਜਾਏਗਾ।
ਬਿਲਕੁਲ ਜੀ, ਇਹ ਲਗਾਤਾਰ ਚੱਲੇਗੀ ਮੁਹਿੰਮ ਜਦੋਂ ਤੱਕ, ਜੇ ਮੈਂ ਹੁਣ ਸ਼ੁੱਧ ਪੰਜਾਬੀ 'ਚ ਕਹਾਂ, ਜਦ ਤੱਕ ਵਿਨਾਸ਼ ਨਹੀਂ ਹੁੰਦਾ, ਸਰਵਨਾਸ਼ ਨਹੀਂ ਹੁੰਦਾ, ਤਦ ਤੱਕ ਬਿਲਕੁਲ ਚੱਲੇਗਾ।
ਤਦ ਤੱਕ ਸਰਬਨਾਸ਼ ਨਹੀਂ ਹੁੰਦਾ, ਤਦ ਤੱਕ ਤੁਸੀਂ ਵਿਨਾਸ਼ ਕਰਦੇ ਰਹੋਗੇ।
ਬਿਲਕੁਲ।
ਠੀਕ ਹੈ।